ਸਤਿ ਸ੍ਰੀ ਅਕਾਲ ਜੀ, ਹੋਰ ਕੀ ਹਾਲ ਹੈ ਜੀ? ਠੀਕ ਠਾਕ ਹੋ ਸਾਰੇ? ਤੇ ਮੈਂ ਤੁਹਾਨੂੰ ਅੱਜ ਗੱਲ ਕਰਾਉਣ ਲੱਗਿਆ ਬੱਕਰੀਆਂ ਭੇਡਾਂ ਵਾਲੇ ਨਾਲ, ਕੱਲੀਆਂ ਬੱਕਰੀਆਂ ਬੱਕਰੀਆਂ ਓਨਲੀ। ਤੇ ਸਾਡੇ ਗਵਾਂਢ 'ਚ ਹੀ ਰਹਿੰਦਾ ਮੁੰਡਾ Badal Singh, ਤੇ ਉਹ ਵਿਚਾਰ ਦੱਸਦਾ ਆਪਦੇ। ਹਾਂਜੀ ਬਾਦਲ ਸਾਹਿਬ।
ਹਾਂਜੀ ਬਾਈ ਜੀ।
ਕੀ ਹਾਲ ਨੇ?
ਵਧੀਆ ਵਧੀਆ ਜੀ, ਤੁਸੀਂ ਦੱਸੋ?
ਵਧੀਆ, ਕਿਰਪਾ ਜੀ ਵਾਹਿਗੁਰੂ। ਬੱਕਰੀਆਂ ਬਾਰੇ ਦੱਸ ਵੀ ਕੀ ਚੱਲਣਾ, ਵੀ ਜ਼ਮੀਨ 'ਚ ਫਾਇਦਾ ਹੈ ਕਿ ਬੱਕਰੀਆਂ 'ਚ ਫਾਇਦਾ ਹੈ?
ਜ਼ਮੀਨ 'ਚ ਤਾਂ ਬਾਈ ਯਾਰ ਗੱਲ ਐ ਆ, ਹੁਣ ਮੇਰੇ ਕੋਲੇ ਤਾਂ ਵਾਹਣ ਹੈਗਾ ਕਿੱਲਾ ਕੀ, ਐਵੇਂ ਮੈਂ ਝੂਠ ਮਾਰੀ ਜਾਵਾਂ, ਇਹਨਾਂ ਵਾਸਤੇ ਹਰਾ ਚਾਰਾ ਬੀਜ ਲੈਣਾ, ਖਾਣ ਨੂੰ ਕਣਕ ਹੋ ਜਾਂਦੀ ਹੈ। ਵੀ ਮੈਂ ਇਹ ਕਹਿੰਦਾ ਵੀ ਜਿਹੜਾ ਬੰਦਾ ਠੇਕੇ ਤੇ ਵਾਹਣ ਲੈਂਦਾ 5-7 ਕਿੱਲੇ, 10 ਕਿੱਲੇ, ਜਿੰਨਾ ਵੀ ਲਾ ਲਾ, ਹੁਣ ਠੇਕਾ 70,000 ਨੂੰ ਹੋਇਆ ਪਿਆ ਬਾਈ। ਤੇ ਜੇ ਆਪਾਂ ਉਹੀ ਮੰਨ ਲਾ ਇੱਕ ਕਿੱਲੇ 70,000 ਲਾਈਏ, ਦੋ ਬੱਕਰੀਆਂ ਵਧੀਆ ਚੰਗੀਆਂ ਆਉਂਦੀਆਂ ਨੇ, ਠੇਕੇ 'ਚੋਂ ਕਿੰਨਾ ਕੁ ਬਾਜੂ?
ਹਾਂਜੀ ਹਾਂਜੀ।
10,000 ਬਾਜੂ, ਵੱਧ ਤੋਂ ਵੱਧ 15 ਬਾਜੂ।
ਜੀ ਜੀ।
ਇਹਨਾਂ ਨੇ ਕਮਾਈ ਵੱਧ ਦੇਣੀ ਹੈ ਬਾਈ, ਮਿਹਨਤ ਥੋੜੀ ਸਖਤ ਹੈ। ਵੀ ਪੈਲੀ ਨਾਲੋਂ ਫਾਇਦਾ ਹੈਗਾ ਗਾ ਬਾਈ, ਪੈਲੀ ਨਾਲੋਂ ਤਾਂ ਪੂਰਾ ਹੀ ਫਾਇਦਾ ਹੈ ਖੇਤੀ ਨਾਲੋਂ।
ਤੈਨੂੰ ਪੂਰਾ ਫਾਇਦਾ। ਕਿੰਨਾ ਚਿਰ ਹੋ ਗਿਆ ਤੈਨੂੰ ਬੱਕਰੀਆਂ ਲਈਆਂ ਨੂੰ?
ਮੈਨੂੰ 5 ਸਾਲ ਹੋ ਗਏ ਜੀ, ਮੈਂ ਹੁਣ ਥੋੜਾ ਜਿਹਾ ਲਾਈਨ ਤੇ ਆਇਆ ਗਾ। ਇਹ ਜਿਹੜਾ ਮੰਨ ਲਾ ਕਿੱਤਾ ਨਾ, ਇਹ ਥੋੜਾ ਜਿਹਾ ਮੰਨ ਲਾ ਸਮਝਦਾਰੀ ਤੇ ਦਿਮਾਗ ਨਾਲ ਕਰਨ ਵਾਲਾ ਕਿੱਤਾ ਗਾ।
ਜੇ ਕੋਈ ਬਿਮਾਰ ਠਮਾਰ ਹੋ ਜਾਣ ਸਿਆਲ ਗਰਮੀ ਦੇ ਵਿੱਚ, ਪੂਰੀ ਰਾਖੀ ਜਾਣਦੇ ਹੋ ਕਰਨ?
ਉਹ ਸਾਰਾ ਕੁਝ ਹੁਣ ਮੈਂ ਕਹਿੰਦਾ ਹੁਣ A to Z ਆਪਾਂ ਇਲਾਜ ਸਾਰਾ ਆਪ ਹੀ ਕਰਦੇ ਹਾਂ। ਜਿਹੜਾ ਬੰਦਾ ਆਪ ਹੀ ਇਲਾਜ ਕਰੂ ਉਹੀ ਕਾਮਯਾਬ ਹੈ। ਜੇ ਹੁਣ ਮੰਨ ਲਾ ਮੈਂ ਪਹਿਲਾਂ ਨਵੀਆਂ ਨਵੀਆਂ ਰੱਖੀਆਂ, ਮੇਰੇ ਨਾਲ ਮੰਨ ਲਾ ਬਿਮਾਰੀ ਠਮਾਰੀ ਵੀ ਆਈ, ਪਸ਼ੂ ਮਰੇ ਵੀ ਬਹੁਤ ਹੈ, ਤੇ ਮੰਨ ਲਾ ਘਾਟੇ ਵਾਧੇ ਬਥੇਰੇ ਹੋਏ ਆ, ਲੋਕਾਂ ਨੇ ਠੱਗਿਆ ਵੀ ਬਹੁਤ। ਐਵੇਂ ਤੈਨੂੰ ਕਹਾਂ ਵੀ 20 ਵਾਲੀ ਮੈਂ 30 ਚ ਖਰੀਦੀ ਆ, 35 ਚ ਵੀ ਖਰੀਦੀ ਹੋਈ ਆ। ਹੁਣ ਮੇਰੇ ਕੋਲੇ ਆਪ ਦੀ ਬਲੱਡ ਲਾਈਨ ਤਿਆਰ ਹੋ ਗਈ ਬਾਈ।
ਕਿੰਨੇ ਪਸ਼ੂ ਤੇਰੇ ਕੋਲੇ ਹੁਣ, ਕਿੰਨੀਆਂ ਬੱਕਰੀਆਂ?
ਮੇਰੇ ਕੋਲੇ ਇਸ ਟਾਈਮ ਸਾਰੇ ਪਸ਼ੂ 45 50 ਨੇ, ਵਿੱਚੇ ਬੱਚੇ ਬੁੱਚੇ ਲਾ ਕੇ ਬੱਚੇ ਘਰੇ ਆ। ਮੰਨ ਲਾ 30 35 ਦਾ ਹੀ ਫਿਰਦੇ ਆ, ਕੋਈ 12 13 15 ਬੱਚੇ ਘਰੇ ਵੀ ਐ। ਤੇ ਮੇਰੇ ਹਿਸਾਬ ਨਾਲ ਕਿੱਤਾ ਬਾਈ ਬਹੁਤ ਵਧੀਆ। ਜਿਹੜਾ ਮਾਲ ਤਾਂ ਇਹ ਵੱਧਦਾ ਜੀ 3-4 ਲੱਖ ਤੋਂ, ਕਿਉਂ ਬੱਕਰੀ ਦੀ ਹੁਣ ਕੀਮਤ ਬਹੁਤ ਹੈ।
ਮਾਲ ਹੋਊਗਾ 3-4 ਲੱਖ ਦਾ ਇਹ?
ਹੁਣ ਚੰਗੀਆਂ ਬੱਕਰੀਆਂ ਤਾਂ ਬਾਈ ਮਿਲਦੀਆਂ ਹੀ ਨਹੀਂ।
ਅੱਛਾ ਅੱਛਾ।
ਪਹਿਲਾ ਨੰਬਰ ਤਾਂ ਇਹ ਆ ਵੀ ਮੈਂ ਇਹ ਕਹਿਣਾ ਵੀ ਜਿਹੜਾ ਬੰਦਾ ਕੱਟ ਗਿਆ, ਮੰਨ ਲਾ 2 ਸਾਲ ਦੇ ਵਿੱਚ ਯਾਰ ਬੰਦੇ ਨੂੰ ਪੂਰੀ ਨੌਲੇਜ ਆ ਜਾਂਦੀ ਹੈ, ਬਲੱਡ ਲਾਈਨ ਬੱਚੇ ਤਿਆਰ ਹੋ ਜਾਂਦੇ ਆ, ਫਿਰ ਇਹ ਕਿੱਤਾ ਅੱਗੇ ਚੱਲਦਾ ਗਾ। ਜਿਹੜੇ ਹੁਣ ਨਵੇਂ ਬੰਦੇ ਬੱਕਰੀਆਂ ਖਰੀਦਦੇ ਆ, ਉਹ ਕੀ ਕਰਦੇ ਆ, ਖਰੀਦਣ ਸਾਰ ਹੀ ਕਹਿ ਦਿੰਦੇ ਆ ਵੀ ਸਾਡੀ ਬਲੱਡ ਲਾਈਨ ਬਣ ਗਈ। ਐ ਨਹੀਂ ਬਣਦੀ ਬਾਈ, 2-4 ਸਾਲ ਲੱਗਦੇ ਆ ਇਹ ਤੇ। ਇਹ ਸਬਰ ਤੇ ਸੰਤੋਖ ਨਾਲ ਕਰਨ ਵਾਲਾ ਕਿੱਤਾ ਬਾਈ।
ਤੇ ਬਾਕੀ ਬਿਮਾਰ ਬਮੂਰ ਹੋ ਜੇ ਬੱਕਰੀ, ਕੋਈ ਟੀਕਾ ਟੱਲਾ ਆਪ ਹੀ ਲਾਉਣੇ ਹੋ?
ਆਪ ਹੀ ਲਾ ਲੈਂਦੇ ਆ ਜੀ, ਹੁਣ ਤਾਂ ਸਾਰੀ ਨੌਲੇਜ ਹੈ A to Z।
Doctor ਬਣੇ ਬੈਠੇ ਹੋ?
ਪੂਰਾ ਜੀ ਪੂਰਾ A to Z। ਮੈਂ ਕਹਿੰਦਾ ਆਪਾਂ ਡਾਕਟਰ ਕੇ ਸੁੱਖ ਨਾਲ ਸੱਦਿਆ ਨਹੀਂ। ਪਹਿਲਾ ਨੰਬਰ ਤਾਂ ਯਾਰ ਆਪਣਾ ਪਸ਼ੂ ਬਿਮਾਰ ਹੀ ਨਹੀਂ ਹੋਇਆ।
ਪਹਿਲਾਂ 5-7 ਸਾਲ ਪਹਿਲਾਂ ਘੋੜੀਆਂ ਵੀ ਰੱਖੀਆਂ?
ਮੈਨੇਜਮੈਂਟ। ਘੋੜੀਆਂ ਰੱਖੀਆਂ ਪਹਿਲਾਂ, ਉਦੋਂ ਇਕੱਠੇ ਹੁੰਦੇ ਸੀਗੇ।
ਘੋੜੀਆਂ 'ਚ ਕੋਈ ਫਾਇਦਾ ਨਹੀਂ?
ਘੋੜੀਆਂ 'ਚ ਫਾਇਦਾ ਤਾਂ ਹੈਗਾ, ਉਹ ਥੋੜਾ ਮਹਿੰਗਾ ਸ਼ੌਂਕ ਆ ਬਾਈ ਯਾਰ।
ਤੇ ਮੱਝਾਂ ਨਾਲ ਵੀ ਠੀਕ ਹੈ ਇਹ?
ਮੱਝਾਂ ਨਾਲੋਂ ਆਹ ਕਿੱਤਾ ਠੀਕ ਆ। ਮੱਝਾਂ ਮੈਂ ਰੱਖੀਆਂ ਪਹਿਲਾਂ 10 12, ਮੈਂ ਦੁੱਧ ਪਾਉਂਦਾ ਰਿਹਾ, ਬਥੇਰਾ ਗੋਹਾ ਸਿੱਟਿਆ ਬਾਈ।
ਗਾਵਾਂ ਵੀ ਰੱਖੀਆਂ ਤੂੰ ਹਨਾ?
ਗੱਲ ਕਰ, ਉਹ ਮਾੜਾ ਬੰਦਾ ਪਸ਼ੂ ਬਾਈ ਰੱਖ ਨਹੀਂ ਸਕਦਾ, ਉਹਨਾਂ ਦਾ ਖਰਚਾ ਜ਼ਿਆਦਾ ਹੈ, ਦੁੱਧ ਦਾ ਰੇਟ ਹੈ ਨਹੀਂ। ਇਹ ਐਂ ਆ ਹੁਣ ਘਰੇ ਪਾਉਣ ਨੂੰ ਭਲਾ ਡੱਕਾ ਨਹੀਂ ਯਾਰ, ਬਾਹਰ ਰੱਜ ਕੇ ਟਾਈਮ ਪਾਸ ਹੋ ਜਾਂਦਾ ਹੁਣ ਇਹਨਾਂ ਦਾ।
ਨਾ ਫਿਰਦੀਆਂ, ਹਾਂ, ਸਾਰੀਆਂ ਚਰਦੀਆਂ ਫਿਰਦੀਆਂ, ਹਾਂ।
ਹਾਂ, ਇਹ ਹੁਣ ਬਾਈ ਵਧੀਆ ਅੱਗੇ ਨਾਲੋਂ ਰਾਜੀ ਵੀ ਹੋ ਗਈਆਂ ਤੇ ਵਧੀਆ ਚਰਾਈ ਵੀ ਵਧੀਆ। ਮੰਨ ਲਾ ਹੁਣ ਬੱਲੀਆਂ ਬੁੱਲੀਆਂ ਖਾਂਦੀਆਂ, ਦਾਣੇ ਦੂਣੇ ਖਾਂਦੀਆਂ, ਹੁਣ ਬਹੁਤ ਨਜ਼ਾਰਾ ਯਾਰ। ਮੈਂ ਤਾਂ ਇਹ ਕਹਿਣਾ ਵੀ ਨਵੇਂ ਬੰਦਿਆਂ ਨੂੰ ਵੀ ਜਿਹਦੇ ਕੋਲੇ ਕੋਈ ਮੰਨ ਲਾ ਵਾਹਣ ਘੱਟ ਆ, ਛੋਟਾ ਜ਼ਿਮੀਂਦਾਰ ਆ, ਕਿਸਾਨ, ਤੇ ਕਿਸੇ ਦੇ ਥੱਲੇ ਲੱਗਣ ਨਾਲੋਂ, ਮੰਨ ਲਾ ਕੋਈ ਫੈਕਟਰੀ 'ਚ ਲੱਗਦਾ, ਕੋਈ ਕਿਤੇ ਲੱਗਦਾ, 5-7 ਹਜ਼ਾਰ ਰੁਪਏ, ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਤਾਂ 5, 7, 10 ਬੱਕਰੀਆਂ ਰੱਖ ਲਓ।
ਬੱਕਰੀਆਂ ਪਾ ਕੇ, ਹਾਂ।
ਹਾਂ, ਕਿਸੇ ਦੇ ਥੱਲੇ ਲੱਗ ਕੇ ਯਾਰ ਆਪਾਂ ਨੂੰ ਕੰਮ ਕਰਨ ਦੀ ਲੋੜ ਨਹੀਂ।
ਕਿੰਨੇ ਮਹੀਨਿਆਂ ਤੋਂ ਸੌਂਦੀ ਬੱਕਰੀ?
ਬੱਕਰੀ ਯਾਰ 5 ਮਹੀਨੇ 5 ਦਿਨਾਂ ਸੂ ਪੈਂਦੀ ਹੈ ਬਾਈ।
ਤੇ ਕਿੰਨੇ ਬੱਚੇ ਦੇ ਦਿੰਦੀ ਹੈ?
ਬੱਚੇ ਬਾਈ ਮੇਰੇ ਕੋਲ ਬੱਕਰੀਆਂ ਦੋ ਵੀ ਦਿੰਦੀਆਂ, ਤਿੰਨ ਵੀ ਦਿੰਦੀਆਂ ਨੇ, ਚਾਰ ਵੀ ਦੇ ਦਿੰਦੀਆਂ।
ਕਈ ਵਾਰ ਚਾਰ ਪੰਜ ਵੀ ਦੇ ਦਿੰਦੇ ਆ।
ਚਾਰ ਚਾਰ ਵੀ ਮੇਰੇ ਕੋਲ ਆ ਵੱਡੀ ਬੱਕਰੀ ਹੈ, ਤਿੰਨ ਬੱਚੇ ਸੀਗੇ ਪਿਛਲੇ ਬਾਈ।
5 ਮਹੀਨੇ ਬਾਅਦ ਸੂੰਦੀ ਬੱਕਰੀ?
5 ਮਹੀਨੇ, ਹਾਂ, 5 ਦਿਨ।
5 ਮਹੀਨੇ 5 ਦਿਨਾਂ ਤੋਂ।
ਹਾਂ ਜੀ ਹਾਂ।
ਚਲੋ, ਬਹੁਤ ਵਧੀਆ ਤੁਹਾਡੇ ਨਾਲ ਗੱਲ ਕਰਕੇ ਲੱਗਿਆ।
ਸਬਰ ਵਾਲਾ ਕਿੱਤਾ ਜੀ ਇਹ।
ਤੇ ਨੰਬਰ ਬੋਲ ਦਿਓ ਤੁਸੀਂ ਆਪਦਾ ਅੱਗੇ ਵੀ ਲੋੜ।
ਨੰਬਰ ਮੇਰਾ ਹੈਗਾ ਜੀ 9803535230। ਜੇ ਕਿਸੇ ਨੇ ਬੱਕਰੀਆਂ ਲੈਣੀਆਂ ਹੋਣ ਜਾਂ ਪੱਠਾਂ ਬੱਚੇ ਕੁਝ ਵੀ, ਆਪਾਂ ਜਮਾਂ ਜਾਇਜ਼ ਰੇਟ ਤੇ ਦਿੰਦੇ ਹਾਂ, ਆਪਾਂ ਗੱਲ ਨਹੀਂ ਵੱਢਦੇ ਯਾਰ ਕਿਸੇ ਦਾ, ਕਿਉਂ ਮੇਰੇ ਨਾਲ ਬਹੁਤ ਕੁਝ ਹੋਇਆ ਬਾਈ।
ਠੀਕ। ਚਲੋ ਠੀਕ ਹੈ ਜੀ, ਫਿਰ ਤੁਹਾਡੇ ਵਾਸਤੇ ਫਿਰ ਅੱਗੇ ਵੀ ਵੀਡੀਓ ਪਾਵਾਂਗੇ ਜੀ।
ਹਾਂ ਠੀਕ ਹੈ ਜੀ, ਧੰਨਵਾਦ ਧੰਨਵਾਦ।
ਇਸ ਨੂੰ ਵੱਧ ਤੋਂ ਵੱਧ ਲਾਈਕ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।